ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਹਿੰਦੇ ਆ ਕਿ ਜੇ ਕੋਈ ਆਪਣੇ ਨਾਲ ਗੁਣ ਕਰਦਾ ਵਾ ਤੇ ਆਪਾਂ ਨੂੰ ਕਦੀ ਵੀ ਉਹਦਾ ਗੁਣ ਨਹੀਂ ਭੁਲਾਉਣਾ ਚਾਹੀਦਾ। ਸੋ ਅੱਜ ਦੀ ਛੋਟੀ ਜਿਹੀ ਵੀਡੀਓ ਦੇ ਵਿੱਚ ਇਸੇ ਬਾਰੇ ਗੱਲ ਕਰਾਂਗੇ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਖੂਹੀ ਦੇ ਉੱਤੇ ਆਦਮੀ ਪਾਣੀ ਪਿਆਉਂਦਾ ਵਾ ਤੇ ਆਉਂਦੇ ਜਾਂਦੇ ਮੁਸਾਫਰਾਂ ਦੀ ਸੇਵਾ ਕਰਦਾ ਵਾ। ਤੇ ਇੱਕ ਵਾਰ ਇੱਕ ਸਾਧੂ ਮਹਾਰਾਜ ਕੋਲ ਦੀ ਲੰਘਿਆ ਤੇ ਉਹਨੂੰ ਪਿਆਸ ਬਹੁਤ ਲੱਗੀ ਤੇ ਉਹ ਆਦਮੀ ਨੂੰ ਆਂਹਦਾ ਕਿ ਪਾਣੀ ਪਿਆਓ ਮੈਨੂੰ, ਬਹੁਤ ਪਿਆਸ ਲੱਗੀ ਹੈ। ਤੇ ਉਹ ਆਦਮੀ ਪਾਣੀ ਪਿਆਉਂਦਾ ਸਾਧੂ ਮਹਾਰਾਜ ਜੀ ਨੂੰ, ਤੇ ਸਾਧੂ ਮਹਾਰਾਜ ਪਾਣੀ ਪੀ ਕੇ ਤੇ ਕਹਿੰਦੇ ਕਿ ਤੈਨੂੰ ਕੀ ਤਨਖਾਹ ਮਿਲਦੀ ਹੈ ਇੱਥੇ? ਉਹ ਕਹਿੰਦਾ ਕਿ ਮਹਾਰਾਜ ਜੀ, ਤਨਖਾਹ ਨਹੀਂ ਮਿਲਦੀ, ਮੈਂ ਆਪਣੀ ਖੁਸ਼ੀ ਨਾਲ ਹੀ ਸੇਵਾ ਪਾਣੀ ਕਰਦਾ ਵਾਂ। ਤੇ ਕਹਿੰਦੇ ਕਿ ਕਿੱਦਾਂ ਗੁਜ਼ਾਰਾ ਪਾਣੀ ਹੁੰਦਾ ਤੇਰਾ ਫਿਰ? ਕਹਿੰਦੇ ਇੱਦਾਂ ਹੀ ਪਰਮਾਤਮਾ ਕਰੀ ਜਾਂਦਾ ਜੀ। ਸਾਧੂ ਮਹਾਰਾਜ ਕਹਿੰਦੇ ਕਿ ਆਪਣਾ ਹੱਥ ਅੱਗੇ ਕਰ। ਉਹ ਆਦਮੀ ਆਪਣਾ ਹੱਥ ਅੱਗੇ ਕਰਦਾ ਤੇ ਸਾਧੂ ਮਹਾਰਾਜ ਜੀ ਇੱਕ ਵਾਹ ਦਿੰਦੇ ਹੱਥ ਦੇ ਉੱਤੇ। ਤੇ ਇੰਨਾ ਕਰਕੇ ਤੇ ਉਹ ਸਾਧੂ ਮਹਾਰਾਜ ਚੱਲ ਜਾਂਦੇ ਆ ਤੇ ਰਾਜਾ ਉੱਧਰੋਂ ਐਲਾਨ ਕਰ ਦਿੰਦਾ ਵਾ ਕਿ ਪਾਣੀ ਪਿਆਉਣ ਵਾਲੇ ਦੀ ਇੱਕ ਰੁਪਈਆ ਤਨਖਾਹ ਲਾਈ ਜਾਵੇ। ਕੁਝ ਦਿਨ ਸਿਲਸਿਲਾ ਚੱਲਦਾ ਰਹਿੰਦਾ ਤੇ ਇੱਕ ਸਾਧੂ ਮਹਾਰਾਜ ਹੋਰ ਆਉਂਦੇ ਆ ਤੇ ਉਸ ਆਦਮੀ ਨੂੰ ਕਹਿੰਦੇ ਕਿ ਸਾਨੂੰ ਪਿਆਸ ਲੱਗੀ, ਪਾਣੀ ਪਿਆਓ। ਉਹ ਆਦਮੀ ਪਾਣੀ ਪਿਆਉਂਦਾ ਵਾ ਤੇ ਪਾਣੀ ਪੀ ਕੇ ਸਾਧੂ ਮਹਾਰਾਜ ਜੀ ਕਹਿੰਦੇ ਕਿ ਕਿੰਨੀ ਤਨਖਾਹ ਤੇਰੀ ਇੱਥੇ ਪਾਣੀ ਪਿਆਉਣ ਦੀ? ਕਹਿੰਦਾ ਮਹਾਰਾਜ ਜੀ, ਇੱਕ ਰੁਪਈਆ। ਕਹਿੰਦੇ ਕਿ ਇੱਕ ਰੁਪਈਆ ਤਾਂ ਬਹੁਤ ਥੋੜ੍ਹੀ ਆ। ਤੇ ਕਹਿੰਦੇ ਉਹ ਵੀ ਸਾਧੂ ਮਹਾਰਾਜ ਕਹਿੰਦੇ ਕਿ ਆਪਣਾ ਹੱਥ ਅੱਗੇ ਕਰ। ਆਦਮੀ ਹੱਥ ਅੱਗੇ ਕਰਦਾ ਤੇ ਉਹ ਸਾਧੂ ਮਹਾਰਾਜ ਜੀ ਇੱਕ ਦੇ ਅੱਗੇ ਸਿਫਰ ਲਾ ਦਿੰਦੇ ਆ ਇੱਕ। ਤੇ ਉੱਧਰੋਂ ਰਾਜਾ ਫੇਰ ਐਲਾਨ ਕਰ ਦਿੰਦਾ ਕਿ ਪਾਣੀ ਪਿਆਉਣ ਵਾਲੇ ਦੀ ਦਸ ਰੁਪਈਏ ਤਨਖਾਹ ਲਾਈ ਜਾਵੇ। ਚਲੋ ਕੁਝ ਦਿਨ ਟਾਈਮ ਲੰਘਦਾ, ਸਿਲਸਿਲਾ ਇੱਦਾਂ ਹੀ ਚੱਲਦਾ ਤੇ ਇੱਕ ਸਾਧੂ ਮਹਾਰਾਜ ਜੀ ਹੋਰ ਆਉਂਦੇ ਆ ਤੇ ਉਹ ਆਂਹਦੇ ਕਿ ਪਿਆਸ ਲੱਗੀ ਆ, ਪਾਣੀ ਪਿਆਓ। ਆਦਮੀ ਉਹਨੂੰ ਵੀ ਪਾਣੀ ਪਿਆਉਂਦੇ ਆ ਤੇ ਉਹ ਵੀ ਸਾਧੂ ਮਹਾਰਾਜ ਪਾਣੀ ਪੀ ਕੇ ਤੇ ਆਦਮੀ ਨੂੰ ਪੁੱਛਦੇ ਕਿ ਤੇਰੀ ਕਿੰਨੀ ਤਨਖਾਹ ਲੱਗੀ ਆ? ਤੇ ਆਦਮੀ ਕਹਿੰਦਾ ਕਿ ਮਹਾਰਾਜ ਜੀ, ਦਸ ਰੁਪਈਏ। ਸਾਧੂ ਮਹਾਰਾਜ ਜੀ ਕਹਿੰਦੇ ਕਿ ਤਨਖਾਹ ਤਾਂ ਤੇਰੀ ਬਹੁਤ ਥੋੜ੍ਹੀ ਆ, ਇੱਦਾਂ ਕਰ, ਹੱਥ ਅੱਗੇ ਕਰ। ਉਹ ਆਦਮੀ ਹੱਥ ਅੱਗੇ ਕਰਦਾ ਤੇ ਸਾਧੂ ਮਹਾਰਾਜ ਜੀ ਇੱਕ ਸਿਫਰ ਹੋਰ ਲਗਾ ਕੇ ਤੇ ਸੌ ਕਰ ਦਿੰਦੇ ਆ। ਤੇ ਉੱਧਰੋਂ ਰਾਜਾ ਫੇਰ ਐਲਾਨ ਕਰ ਦਿੰਦਾ ਕਿ ਪਾਣੀ ਪਿਆਉਣ ਵਾਲੇ ਦੀ ਤਨਖਾਹ ਜਿਹੜੀ ਆ ਸੌ ਰੁਪਈਆ ਲਾਈ ਜਾਵੇ। ਆਦਮੀ ਹੁਣ ਬੜਾ ਖੁਸ਼ ਕਿ ਮੇਰੀ ਸੌ ਰੁਪਈਆ ਤਨਖਾਹ ਹੋ ਗਈ। ਸੌ ਰੁਪਈਆ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਸੀ ਅੱਜ ਦੇ ਸਮੇਂ ਨਾਲੋਂ। ਤੇ ਉਹਨੂੰ ਥੋੜ੍ਹਾ ਜਿਹਾ ਹੰਕਾਰ ਵੀ ਹੋ ਗਿਆ ਕਿ ਮੇਰੀ ਹੁਣ ਸੌ ਰੁਪਈਆ ਤਨਖਾਹ ਹੋ ਗਈ ਆ ਪਾਣੀ ਪਿਆਉਣ ਦੀ। ਤੇ ਆਉਂਦੇ ਜਾਂਦੇ ਰਾਹੀਆਂ ਨਾਲ ਥੋੜ੍ਹੀ ਜਿਹੀ ਚਲੋ ਬਦਸਲੂਕੀ ਕਰਨ ਡਿਆ ਪਿਆ ਕਿ ਆਪੇ ਪੀ ਲਓ, ਮੇਰਾ ਨਹੀਂ ਟਾਈਮ, ਫਲਾਂ ਢੀਂਗ, ਇੱਦਾਂ ਦਾ ਕੰਮ ਕਰਨ ਡਿਆ ਪਿਆ ਕਿ। ਤੇ ਫਿਰ ਤੋਂ ਨਾ ਇੱਕ ਦਿਨ ਕੀ ਹੋਇਆ ਕਿ ਉਹੀ ਪਹਿਲੇ ਸਾਧੂ ਮਹਾਰਾਜ ਆਏ ਜਿਹੜੇ ਸਭ ਤੋਂ ਪਹਿਲਾਂ ਆਏ, ਏਕਾ ਬਣਾਇਆ ਜਿਨ੍ਹਾਂ ਨੇ। ਉਹ ਸਾਧੂ ਮਹਾਰਾਜ ਜੀ ਆਂਹਦੇ ਕਿ ਆਦਮੀ ਨੂੰ ਆਂਹਦੇ ਕਿ ਪਾਣੀ ਪਿਆਈਂ, ਮੈਨੂੰ ਬਹੁਤ ਪਿਆਸ ਲੱਗੀ ਹੈ। ਤੇ ਉਹਨਾਂ ਨੇ ਕਿਹਾ ਕਿ ਅਗਾੜੀ ਉਹਨੇ ਬਦਸਲੂਕੀ ਕੀਤੀ, ਕੁਝ ਮਤਲਬ ਕਿਹਾ ਹੋਊਗਾ, ਮੰਦਾ ਸ਼ਬਦ ਬੋਲਿਆ। ਅਤੇ ਸਾਧੂ ਮਹਾਰਾਜ ਕਹਿੰਦੇ ਕਿ ਤੂੰ ਉਹ ਟਾਈਮ ਭੁੱਲ ਗਿਆ ਵਾ ਜਦੋਂ ਤੂੰ ਅੱਜ ਤੇਰੀ ਤਨਖਾਹ ਵੱਧ ਗਈ ਆ ਅਤੇ ਤੂੰ ਹੁਣ ਇੱਦਾਂ ਕਰਨ ਡਿਆ ਪਿਆ ਵਾ। ਕਹਿੰਦਾ, ਸਾਧੂ ਮਹਾਰਾਜ ਜੀ, ਤੁਸੀਂ ਤਾਂ ਸਿਰਫ ਇੱਕ ਵਾਹ ਕੇ ਗਏ ਸੀ ਅਤੇ ਇੱਕ ਤੋਂ ਸੌ ਮੈਨੂੰ ਬਣਾਉਣ ਵਾਲੇ ਹੋਰ ਦੋ ਸਾਧੂ ਆਏ ਸੀ, ਮੈਨੂੰ ਤਾਂ ਤੁਹਾਡੇ ਨਾਲੋਂ ਵੀ ਉਹਨਾਂ ਨੇ ਜ਼ਿਆਦਾ ਤਨਖਾਹ ਲਵਾ ਤੀ। ਅਤੇ ਸਾਧੂ ਮਹਾਰਾਜ ਕਹਿੰਦੇ, ਠੀਕ ਆ, ਕੋਈ ਗੱਲ ਨਹੀਂ, ਤੈਨੂੰ ਉਹਨਾਂ ਦੋ ਸਾਧੂਆਂ ਨੇ ਜ਼ਿਆਦਾ ਤਨਖਾਹ ਲਵਾ ਤੀ ਨਾ, ਕੋਈ ਗੱਲ ਨਹੀਂ। ਉਹ ਆਂਦੀ ਕਿ ਆਦਮੀ ਨੂੰ ਆਂਹਦਾ ਕਿ ਆਪਣਾ ਹੱਥ ਅੱਗੇ ਕਰ। ਆਦਮੀ ਹੱਥ ਅੱਗੇ ਕਰਦਾ, ਆਂਹਦਾ ਕਿ ਆਹ ਲੈ, ਮੈਂ ਆਪਣਾ ਏਕਾ ਮਿਟਾ ਦੇਣ ਲੱਗਾ ਵਾਂ, ਠੀਕ ਆ, ਮੈਂ ਤੈਨੂੰ ਇੱਕ ਹੀ ਦਿੱਤਾ ਸੀ ਨਾ, ਮੈਂ ਏਕਾ ਮਿਟਾ ਦੇਣ ਲੱਗਾ ਵਾਂ। ਅਤੇ ਮਗਰ ਰਹਿ ਗਈਆਂ ਦੋ ਜ਼ੀਰੋਆਂ। ਉੱਧਰੋਂ ਰਾਜੇ ਨੇ ਫੇਰ ਐਲਾਨ ਕਰਤਾ ਕਿ ਪਾਣੀ ਪਿਆਉਣ ਵਾਲੇ ਦੀ ਤਨਖਾਹ ਜਿਹੜੀ ਉਹ ਬੰਦ ਕਰ ਦਿੱਤੀ ਜਾਵੇ। ਸੋ ਇਸੇ ਕਰਕੇ ਕਹਿੰਦੇ ਆ ਕਿ ਆਪਾਂ ਨੂੰ ਜੇ ਕੋਈ ਗੁਣ ਕਰਦਾ ਵਾ ਨਾ, ਉਹਦਾ ਆਪਾਂ ਨੂੰ ਕਦੀ ਗੁਣ ਨਹੀਂ ਭੁਲਾਉਣਾ ਚਾਹੀਦਾ। ਚਾਹੇ ਉਹ ਨਿੱਕਾ ਗੁਣ ਕਰੇ, ਚਾਹੇ ਵੱਡਾ ਗੁਣ ਕਰੇ, ਆਪਾਂ ਨੂੰ ਉਹਦਾ ਗੁਣ ਜ਼ਰੂਰ ਰੱਖਣਾ, ਯਾਦ ਰੱਖਣਾ ਚਾਹੀਦਾ ਵਾ। ਸੋ ਕਦੇ ਵੀ ਆਪਾਂ ਨੂੰ ਕਿਸੇ ਦਾ ਗੁਣ ਨਹੀਂ ਭੁਲਾਉਣਾ ਚਾਹੀਦਾ।